ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਗੁਰ ਨਾਨਕ ਨਾਮ ਲੇਵਾ ਸਤ ਸੰਗੀਆਂ ਨੂੰ ਦਾਸ ਵੱਲੋਂ ਦੋਨੋਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਿਓ ਅੱਜ ਗਰੀਬ ਨਵਾਜ ਸਤ ਗੁਰੂ ਜੀ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਬਾਬਾ ਮੋਤੀ RAM ਮਹਾਰਾਜੀ ਦੇ ਜੀਵਨ ਪ੍ਰਤੀ ਕੁਝ ਵਿਚਾਰਾਂ ਦੀ ਸਤਿਗੁਰੂ ਤਰਸ ਕਰਕੇ ਸੇਵਾ ਲੈਣ ਕਿੱਡਾ ਸੋਹਣਾ ਜੀਵਨ ਬਾਬਾ ਮੋਤੀ RAM ਜੀ ਦਾ ਕਿੱਡਾ ਪਿਆਰਾ ਜੀਵਨ ਬਾਬਾ ਮੋਤੀ RAM ਜੀ ਦਾ ਕਿਵੇਂ ਬਾਬਾ ਮੋਤੀ RAM ਜੀ ਨੇ ਗੁਰੂ ਜੀ ਦੇ ਚਰਨਾਂ ਨਾਲ ਅਥਾਹ ਪਿਆਰ ਕੀਤਾ ਸਤਗੁਰ ਦੇ ਚਰਨਾਂ ਨਾਲ ਪਿਆਰ ਕਰਦੇ ਆ ਕਰਦੇ ਆ ਕਿਵੇਂ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ ਭਾਵ ਆਪਣਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ ਜਿਸ ਵੇਲੇ ਬਾਬਾ ਮੋਤੀराम ਜੀ ਨੂੰ ਪਤਾ ਚੱਲਦਾ ਹੈ ਛੋਟੇ ਸਹਿਬਜ਼ਾਦੇ ਸਤਗੁਰ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਵਜੀਦੇ ਨੇ ਠੰਡੇ ਬੁਰਜ ਵਿੱਚ ਕੈਦ ਕੀਤੇ ਹੋਏ ਨੇ ਉਸ ਦਿਨ ਫਿਰ ਬਾਬਾ ਮੋਤੀराम ਜੀ ਆਪਣੇ ਘਰ ਜਾਂਦੇ ਨੇ ਬਾਬਾ ਮੋਤੀराम ਜੀ ਦੇ ਮਾਤਾ ਜੀ ਬਾਬਾ ਮੋਤੀराम ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦੇ ਨੇ ਘਰ ਵਾਲੀ ਪ੍ਰਸ਼ਾਦਾ ਤਿਆਰ ਕਰਦੀ ਹੈ ਮਾਤਾ ਪ੍ਰਸ਼ਾਦਾ ਲੈ ਕੇ ਆਉਂਦੀ ਹੈ ਅੱਜ ਬਾਬਾ ਮੋਤੀराम ਜੀ ਦੇ ਚਿਹਰੇ ਤੇ ਉਦਾਸੀ ਹੈ ਜਿਵੇਂ ਚਿਹਰੇ ਤੇ ਕੋਈ ਚਿੰਤਾ ਹੋਵੇ ਜਦੋਂ ਪ੍ਰਸ਼ਾਦੇ ਵਾਲਾ ਥਾਲ ਅੱਗੇ ਰੱਖਿਆ ਬਾਬਾ ਮੋਤੀराम ਜੀ ਥਾਲ ਵਿੱਚੋਂ ਪ੍ਰਸ਼ਾਦਾ ਚੁੱਕ ਕੇ ਇੱਕ ਗ੍ਰਾਈ ਤੋੜਦੇ ਨੇ ਪਾਪ ਇੱਕ ਬੁੜਕੀ ਤੋੜਦੇ ਨੇ ਤੇ ਮੂੰਹ ਦੇ ਕੋਲ ਉਹ ਬੁੜਕੀ ਖਰਦੇ ਨੇ ਫਿਰ ਥੱਲੇ ਰੱਖ ਦਿੰਦੇ ਨੇ ਫਿਰ ਰੋਟੀ ਦੀ ਗ੍ਰਾਈ ਫੜਦੇ ਨੇ ਮੂੰਹ ਦੇ ਕੋਲ ਖਰਦੇ ਨੇ ਫਿਰ ਥੱਲੇ ਰੱਖ ਦਿੰਦੇ ਨੇ ਮਾਤਾ ਜੀ ਮਾਤਾ ਲੱਦੋ ਜੀ ਜੋ ਇਤਿਹਾਸ ਦੇ ਨਾਮ ਆਇਆ ਹੈ ਉਹ ਵੇਖਦੇ ਪਏ ਨੇ ਸਾਰਾ ਕਿ ਅੱਜ ਮੇਰੇ ਪੁੱਤਰ ਮੋਤੀ RAM ਨੂੰ ਕੀ ਹੋ ਗਿਆ ਇਹ ਰੋਟੀ ਦੀ ਬੁੜਕੀ ਤੋਰ ਤਾਂ ਲੈਂਦਾ ਹੈ ਪਰ ਖਾ ਨਹੀਂ ਰਿਹਾ ਚਿਹਰੇ ਤੇ ਵੀ ਉਦਾਸੀ ਹੈ ਜਿਵੇਂ ਕੋਈ ਬੜੀ ਚਿੰਤਾ ਹੋਵੇ ਉਸ ਵੇਲੇ ਮਾਤਾ ਜੀ ਆਖਣ ਲੱਗੇ ਮਾਤਾ ਲੱਦੋ ਜੀ ਵੀ ਮੋਤੀ ਪੁੱਤਰ ਹੀ ਗੱਲ ਅਜੇ ਪ੍ਰਸ਼ਾਦਾ ਕਿਉਂ ਨਹੀਂ ਖਾ ਰਿਆ ਤੂੰ ਤੇਰੇ ਚਿਹਰੇ ਤੇ ਵੀ ਉਦਾਸੀ ਹੈ ਤੋ ਉਸ ਵੇਲੇ ਬਾਬਾ ਮੋਤੀराम ਜੀ ਉੱਚੀ ਉੱਚੀ ਰੋਣ ਲੱਗ ਪਏ ਆਖ ਲਗੇ ਮਾਤਾ ਜੀ ਅੱਜ ਮੇਰੇ ਗੁਰੂ ਜੀ ਦੇ ਸਹੇਬ ਜਾਦੇ ਮੇਰੇ ਗੁਰੂ ਜੀ ਦੇ ਮਾਤਾ ਜੀ ਉਹ ਜੀ ਦੇ ਪਾਪੀ ਨੇ ਉਹਨਾਂ ਨੂੰ ਠੰਡੇ ਬੁਰਦ ਦੇ ਵਿੱਚ ਕੈਦ ਕੀਤਾ ਹੋਇਆ ਹੈ ਤੇ ਮੈਨੂੰ ਪ੍ਰਸ਼ਾਦਾ ਕਿਵੇਂ ਲੰਗੇ ਜਦੋਂ ਬਾਬਾ ਮੋਤੀराम ਜੀ ਦੇ ਮਾਤਾ ਜੀ ਨੇ ਇਹ ਗੱਲ ਸੁਣੀ ਮਾਤਾ ਲੱਡੋ ਜੀ ਨੇ ਘਰ ਵਾਲੀ ਨੇ ਇਹ ਗੱਲ ਸੁਣੀ ਬੀਬੀ ਭੋਈ ਜੀ ਨੇ ਉਸ ਵੇਲੇ ਮਾਤਾ ਲੱਡੋ ਜੀ ਆਖਣ ਲੱਗੇ ਪੁੱਤਰ ਫਿਰ ਤੂੰ ਸਹਬਜਾਦੇ ਨੂੰ ਦੁੱਧ ਛਕਾ ਕੇ ਆ ਮਾਤਾ ਜੀ ਵਜੀਦੇ ਨੇ ਪਹਿਰਾ ਬੜਾ ਸਖਤ ਲਾਇਆ ਹੋਇਆ ਹੈ ਪੁੱਤਰ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਅਸੀਂ ਸਹਿਬ ਜਾਦੀਆਂ ਦੀ ਤੇ ਮਾਤਾ ਜੀ ਦੀ ਸੇਵਾ ਕਰਨੀ ਹੈ ਕੋਈ ਹੱਲ ਕੱਢ ਤੇ ਉਸ ਵੇਲੇ ਬਾਬਾ ਮੋਤੀराम ਜੀ ਆਖਣ ਲੱਗੇ ਇੱਕ ਹੱਲ ਹੈ ਕੁਝ ਪਾਈਆਂ ਨੂੰ ਕੁਝ ਲਾਲਚ ਦੇ ਕੇ ਨਾ ਫਿਰ ਮੈਂ ਸਹਿਬ ਜਾਦੀਆਂ ਦੇ ਕੋਲ ਤੇ ਮਾਤਾ ਜੀ ਕੋਲ ਪਹੁੰਚ ਸਕਦਾ ਹਾਂ ਤੇ ਉਸ ਵੇਲੇ ਬਾਬਾ ਜੀ ਦੇ ਘਰੋਂ ਮਾਤਾ ਉਹ ਜੀ ਬਾਬਾ ਮੋਤੀराम ਜੀ ਦੇ ਘਰੋਂ ਬੀਬੀ ਭੋਈ ਜੀ ਅੱਖ ਲੱਗੇ ਫਿਰ ਮੈਨੂੰ ਦੁੱਧ ਗਰਮ ਕਰਕੇ ਦੇਣੀ ਆ ਤੇ ਨਾਲ ਆਪਣੇ ਗਹਿਣੇ ਦੇਣੇ ਆ ਇਹ ਗਹਿਣੇ ਸਪਾਈਆ ਨੂੰ ਲਾਲਚ ਦੇ ਕੇ ਨਾ ਸਹਬਜ਼ਾਦੇ ਨੂੰ ਤਾਂ ਮਾਤਾ ਜੀ ਨੂੰ ਦੁੱਧ ਪਿਆ ਕੇ ਆਓ ਉਸੇ ਵੇਲੇ ਦੁੱਧ ਗਰਮ ਕੀਤਾ ਤੇ ਬੀਬੀ ਭੋਈ ਜੀ ਨੇ ਆਪਣੇ ਗਹਿਣੇ ਆਪਣੀਆਂ ਚੂੜੀਆਂ ਹੋਰ ਕੀਮਤੀ ਸਮਾਨ ਬਾਬਾ ਮੋਤੀ RAM ਜੀ ਨੂੰ ਫਰਾ ਦਿੱਤਾ ਆਖਿਆ ਇਹ ਸਿਪਾਹੀਆਂ ਨੂੰ ਦੇ ਦਿਓ ਜਦੋਂ ਬਾਬਾ ਮੋਤੀ RAM ਜੀ ਦੁੱਧ ਲੈ ਕੇ ਗਏ ਸਿਪਾਹੀ ਰੋਕਦੇ ਨੇ ਤੇ ਬਾਬਾ ਮੋਤੀ RAM ਜੀ ਨੇ ਉਹ ਗਹਿਣਿਆਂ ਦਾ ਲਾਲਚ ਦੇ ਕੇ ਗਹਿਨੇ ਦੇ ਕੇ ਉਹਨਾਂ ਨੂੰ ਤੇ ਆਪ ਅੰਦਰ ਚਲੇ ਗਏ ਤੇ ਮਾਤਾ ਜੀ ਆਖਣ ਲੱਗੇ ਵੀ ਕੌਣ ਹੈ ਮਾਤਾ ਜੀ ਮੈਂ ਤੁਹਾਡਾ ਆਪਣਾ ਹਾਂ ਵੀ ਆਪਣਾ ਕੌਣ ਮਾਤਾ ਜੀ ਮੈਂ ਤੁਹਾਡਾ ਮੋਤੀ RAM ਵੀ ਮੋਤੀ RAM ਕੌਣ ਮਾਤਾ ਜੀ ਜਿਹਦੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਨੇ ਨਾ ਉਹ ਰਿਸ਼ਤੇ ਵਿੱਚ ਸਲੀਕੀ ਵਿੱਚ ਮੇਰੇ ਚਾਚਾ ਜੀ ਲੱਗਦੇ ਨੇ ਤੇ ਸਾਡਾ ਸਾਰਾ ਪਰਿਵਾਰ ਵੀ ਗੁਰੂ ਘਰ ਦਾ ਬਹੁਤ ਸ਼ਰਧਾਲੂ ਹੈ ਮਾਤਾ ਜੀ ਜਦੋਂ ਮੈਨੂੰ ਪਤਾ ਲੱਗਾ ਇਦਾਂ ਉਸ ਪਾਪੀ ਵਜੀਦੇ ਨੇ ਤੁਹਾਨੂੰ ਕੈਦ ਕੀਤਾ ਹੋਇਆ ਹੈ ਤੇ ਮੈਂ ਘਰੋਂ ਸਲਾਹ ਕਰਕੇ ਇਹ ਦੁੱਧ ਗਰਮ ਕਰਕੇ ਤੁਹਾਡੇ ਚਰਨਾਂ ਵਿੱਚ ਲੈ ਕੇ ਆਇਆ ਹਾਂ ਤਾਂ ਕਿ ਸਾਡੇ ਗਰੀਬਾਂ ਦੀ ਵੀ ਹਾਜ਼ਰੀ ਲੱਗ ਜਾਵੇ ਮਾਤਾ ਜੀ ਕਿਰਪਾ ਕਰੋ ਇਹ ਦੁੱਧ ਛਕਣਾ ਕਰੋ ਬੜੇ ਪਿਆਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਬਾਬਾ ਮੋਤੀराम ਜੀ ਨੇ ਸਹਿਬ ਜਾਦਿਆਂ ਨੂੰ ਦੁੱਧ ਪਿਆਇਆ ਜੀ ਮਾਤਾ ਜੀ ਨੇ ਬੜੀਆਂ ਅਸੀਸਾਂ ਦਿੱਤੀਆਂ ਸਤ ਸੰਗਿਓ ਜਦੋਂ ਸਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਮਾਤਾ ਗੁਦਰ ਕੌਣ ਸ਼ਹੀਦ ਹੋ ਜਾਂਦੇ ਨੇ ਬਾਅਦ ਵਿੱਚ ਜੋ ਬਾਬਾ ਮੋਤੀ RAM ਜੀ ਦੇ ਨਾਲ ਕੰਮ ਕਰਦਾ ਹੈ ਉਹਦਾ ਨਾਂ ਹੈ ਪੰਮਾ ਬ੍ਰਹਮਣ ਉਹ ਰਿਸ਼ਤੇ ਵਿੱਚ ਗੰਗੂ ਪੱਪੀ ਦਾ ਚਾਚੇ ਦਾ ਪੁੱਤਰ ਭਰਾ ਹੈ ਉਹਨੇ ਕਿਤੇ ਸ਼ਿਕਾਇਤ ਕਰ ਦਿੱਤੀ ਵਜੀਦੇ ਕੋਲ ਕਿ ਵਜੀਦਾ ਇਸ ਤਰ੍ਹਾਂ 모ਤੀ ਰਾਮ ਨੇ ਸਹਿਬ ਜਾਦੇਆ ਨੂੰ ਦੁੱਧ ਪਿਆਇਆ ਸੀ ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ ਜਦੋਂ ਵਜੀਦੇ ਨੂੰ ਸ਼ਿਕਾਇਤ ਕੀਤੀ ਨਾ ਪੰਮੇ ਬ੍ਰਾਹਮਣ ਨੇ ਕਿ ਬਾਬਾ 모ਤੀ ਰਾਮ ਜੀ ਨੇ ਗੁਰੂ ਗੋਬਿੰਦ ਸਿੰਘ ਸਹਿਬ ਜਾਦੇਆ ਨੂੰ ਦੁੱਧ ਪਿਆਇਆ ਸੀ ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ ਤਾਂ ਵਜੀਦਾ ਨੂੰ ਬੜਾ ਗੁੱਸਾ ਆ ਚੜਿਆ ਲਾਲ ਪੀਲਾ ਹੋ ਗਿਆ ਵਜੀਦਾ ਅੱਖਾਂ ਲਗਾ ਹੁਣੇ ਮੇਰੇ ਸਾਹਮਣੇ ਮੋਤੀ RAM ਨੂੰ ਪੇਸ਼ ਕਰੋ ਬਾਬਾ ਮੋਤੀ RAM ਜੀ ਆਉਂਦੇ ਨੇ ਦੋਨੋਂ ਹੱਥ ਜੁੜੇ ਹੋਏ ਨੇ ਸਤਿਗੁਰ ਦੇ ਚਰਨਾਂ ਨਾਲ ਲਿਬ ਲੱਗੀ ਹੋਈ ਹੈ ਤਾਂ ਵਜੀਦਾ ਉੱਚੀ ਸਾਰੀ ਅੱਖਾਂ ਲੱਗਾ ਵੀ ਮੋਤੀ RAM ਵੀ ਮੈਨੂੰ ਪਤਾ ਲੱਗਾ ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਹਬਜ਼ਾਦਿਆਂ ਨੂੰ ਠੰਡੇ ਬੁਰਦ ਵਿੱਚ ਦੁੱਧ ਪਿਆਇਆ ਸੀ ਤੇ ਬਾਬਾ ਮਤੀ ਰਾਮ ਜੀ ਅੱਖ ਲਗੇ ਹਾਂ ਉਹ ਮੇਰੇ ਗੁਰੂ ਜੀ ਦੇ ਸੁਪੁੱਤਰ ਸਨ ਮੈਂ ਉਹਨਾਂ ਦੀ ਸੇਵਾ ਕੀਤੀ ਹੈ ਹਰ ਸਿੱਖ ਦਾ ਫਰਜ਼ ਹੈ ਆਪਣੇ ਗੁਰੂ ਦੀ ਸੇਵਾ ਹਰ ਵੇਲੇ ਹਾਜ਼ਰ ਰਵੇ ਆਪਣੇ ਗੁਰੂ ਕੇ ਸਿੱਖਾਂ ਦੀ ਆਪਣੇ ਗੁਰੂ ਦੇ ਸਹਬਜ਼ਾਦਿਆਂ ਦੀ ਸੇਵਾ ਕਰੇ ਤੇ ਮੈਂ ਆਪਣਾ ਫਰਜ਼ ਨਿਭਾਇਆ ਹੈ ਉਸ ਵੇਲੇ ਵਜੀਦੇ ਨੂੰ ਬੜਾ ਗੁੱਸਾ ਚੜਿਆ ਕਹਿੰਦਾ ਫਿਰ ਮੋਤੀ RAM ਹੁਣ ਤੈਨੂੰ ਮੌਤ ਦੀ ਸਜ਼ਾ ਮਿਲੇਗੀ ਇੱਕ ਹੱਲ ਹੈ ਜਾਂ ਤਾਂ ਇਸਲਾਮ ਕਬੂਲ ਕਰ ਲੈ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ ਉਸ ਵੇਲੇ ਬਾਬਾ ਮੋਤੀ RAM ਜੀ ਅੱਖ ਲੱਗੇ ਮੇਰੇ ਗੁਰੂ ਜੀ ਦੇ ਸਹਬਜ਼ਾਦਿਆਂ ਇਸਲਾਮ ਕਬੂਲ ਨਹੀਂ ਕੀਤਾ ਉਹਨਾਂ ਤੇਰੀ ਈਨ ਨਹੀਂ ਮੰਨੀ ਤੇ ਮੈਂ ਵੀ ਉਸੇ ਗੁਰੂ ਦਾ ਸਿੱਖ ਹਾਂ ਮੈਂ ਵੀ ਤੇਰੀ ਇਨਨ ਨਹੀਂ ਮੰਨਣੀ ਮੈਂ ਮਰਨ ਵਾਸਤੇ ਤਿਆਰ ਹਾਂ ਬਜੀਦੇ ਨੂੰ ਬੜਾ ਗੁੱਸੇ ਚ ਰਿਆ ਕਹਿੰਦਾ ਇਹਦੇ ਸਾਰੇ ਪਰਿਵਾਰ ਨੂੰ ਚੌਂਕ ਵਿੱਚ ਲੈ ਕੇ ਆਓ ਤੇਲੀ ਚੌਂਕ ਵਿੱਚ ਉੱਥੇ ਸਾਰੇ ਪਰਿਵਾਰ ਨੂੰ ਜਾਂ ਤਾਂ ਇਸਲਾਮ ਕਬੂਲ ਕਰਾਵਾਂਗੇ ਜਾਂ ਸਾਰੇ ਪਰਿਵਾਰ ਨੂੰ ਕੋਹਲੂ ਚ ਪੀੜ ਕੇ ਮਰਵਾ ਦੇਵਾਂਗੇ ਸਤਸੰਗਿਓ ਬਜੀਦੇ ਦੇ ਹੁਕਮ ਦੇ ਨਾਲ ਸਾਰੇ ਪਰਿਵਾਰ ਨੂੰ ਸਿਪਾਈ ਦਿੱਲੀ ਚੌਂਕ ਵਿੱਚ ਲੈ ਕੇ ਆ ਗਏ ਹੁਣ ਬਜਿੱਦਾ ਫਿਰ ਕਹਿੰਦਾ ਕਹਿੰਦਾ ਮੋਤੀ RAM ਅਜੇ ਵੀ ਸਮਾਂ ਹੈ ਜਾਂ ਦਾ ਇਸਲਾਮ ਕਬੂਲ ਕਰ ਲੈ ਨਹੀਂ ਤਾਂ ਤੇਰੇ ਸਾਰੇ ਪਰਿਵਾਰ ਨੂੰ ਕੋਲੂ ਤਪੀਦ ਕੇ ਮਾਰ ਦਿੱਤਾ ਜਾਵੇਗਾ ਉਸ ਵੇਲੇ ਬਾਬਾ ਮੋਤੀ RAM ਜੀ ਦੇ ਮਾਤਾ ਜੀ ਆਖਣ ਲੱਗੇ ਪੁੱਤਰ ਮੈਨੂੰ ਤੇਰੇ ਤੇ ਮਾਨ ਹੈ ਅਸੀਂ ਇਸ ਪਾਪੀ ਦੀ ਈਨ ਨਹੀਂ ਮੰਨਣੀ ਅਸੀਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ ਬਾਬਾ ਮੋਤੀ RAM ਦੀ ਘਰ ਵਾਲੀ ਬੀਬੀ ਭੋਈ ਵੀ ਅੱਖ ਲੱਗੀ ਵੀ ਅਸੀਂ ਮਰਨ ਵਾਸਤੇ ਤਿਆਰ ਹਾਂ ਇਹਦੀ ਈਨ ਨਹੀਂ ਮੰਨਣੀ ਸਤਸੰਗਿਓ ਸਭ ਤੋਂ ਪਹਿਲਾਂ ਫਿਰ ਵਜੀਦੇ ਨੇ ਹੁਕਮ ਕੀਤਾ ਇਹਦੀ 70 ਸਾਲ ਦੀ ਮਜੂਮਾਤਾ ਹੈ ਮਾਤਾ ਲੱਦੋ ਇਨਕੁਲੁਤ ਪੀਰੇ ਜਾਵੇ ਜਦੋਂ ਫਿਰ ਉਹ ਪਾਪੀਆਂ ਨੇ ਮਾਤਾ ਲੱਦੋ ਜਿੰਨੂੰ ਚੌਂਕ ਦੇ ਵਿੱਚ ਸਭਨਾ ਦੇ ਸਾਹਮਣੇ ਕੋਲੂ ਦੇ ਜਪੀੜੇ ਆ ਨਾ ਜਦੋਂ ਇਸ ਤਰ੍ਹਾਂ ਖੂਨ ਦੇ ਫੁਹਾਰੇ ਚੱਲੇ ਜਿਵੇਂ ਗੰਨੇ ਨੂੰ ਵੇਲ ਨੇ ਵਿੱਚ ਲਾਇਆ ਜਾਵੇ ਨਾ ਗੰਨੇ ਚ ਰਸ ਨਿਕਲਦਾ ਹੈ ਪਿੰਜਰ ਇੱਕ ਪਾਸੇ ਹੋ ਜਾਂਦਾ ਹੈ ਰਸ ਇੱਕੇ ਪਾਸੇ ਹੋ ਜਾਂਦਾ ਹੈ ਇਸ ਤਰ੍ਹਾਂ ਲਹੂ ਇੱਕ ਪਾਸੇ ਹੋ ਗਿਆ ਤੁਹਾਡੀਆਂ ਦਾ ਪਿੰਜਰ ਇੱਕ ਪਾਸੇ ਫਿਰ ਬਜੀਦਾ ਅਖਨ ਅਜੇ ਵੀ ਸਮਾਂ ਹੈ ਅਜੇ ਵੀ ਇਸਲਾਮ ਕਬੂਲ ਕਰ ਲੈ ਬਾਬਾ ਮਤੀ ਰਾਮ ਦੀ ਅੱਖ ਲੱਗੇ ਨਹੀਂ ਮੈਂ ਗੁਰੂ ਕਾ ਸਿੱਖ ਹਾਂ ਮਰਨ ਲਈ ਤਿਆਰ ਹਾਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ ਪਰ ਤੇਰੀ ਈਨ ਨਹੀਂ ਮੰਨਣੀ ਆਪਾਂ ਸਤ ਸੰਗਿਓ ਫਿਰ ਇਹਦੀ ਘਰ ਵਾਲੀ ਨੂੰ ਵੀ ਕੋਲ ਚ ਪੀੜ ਹੈ ਗਿਆ ਇਸ ਤੋਂ ਬਾਅਦ ਬਜੀਦਾ ਫਿਰ ਅੱਖ ਲੱਗਾ ਮਤੀ ਰਾਮ ਆਪਣੇ ਪੁੱਤਰ ਵੱਲ ਵੇਖ ਤੇਰੀ ਅੰਸ਼ ਬੰਸ਼ ਖਤਮ ਹੋ ਜਾਵੇਗੀ ਤੇਰਾ ਪਰਿਵਾਰ ਨਹੀਂ ਅੱਗੇ ਵਧੇਗਾ ਆਪਣੇ ਪੁੱਤਰ ਨੂੰ ਵੀ ਬਚਾਲਾ ਤੇ ਆਪ ਵੀ ਆਪਣਾ ਬਚਾਅ ਕਰ ਲੈ ਮੇਰੀ ਗੱਲ ਮੰਨ ਇਸਲਾਮ ਕਬੂਲ ਕਰ ਲੈ ਉਸ ਵੇਲੇ ਬਾਬਾ ਮੋਤੀराम ਦਾ ਪੁੱਤਰ ਜੋ ਉਮਰ 7 ਸਾਲ ਹੈ ਨਾਮ ਹੈ ਬਾਬਾ ਨਰਾਇਣਾ ਬਾਬਾ ਮੋਤੀराम ਦਾ ਪੁੱਤ ਨਰਾਇਣਾ ਆਖਣ ਲੱਗਾ ਪਿਤਾ ਜੀ ਇਸ ਪਾਪੀ ਦੀ ਇਹ ਨਹੀਂ ਮੰਨਣੀ ਏ ਜਲਦੀ ਜਲਦੀ ਮੈਨੂੰ ਸ਼ਹੀਦ ਕਰੇ ਤੇ ਮੈਂ ਵੀ ਆਪਣੇ ਭਰਾਵਾਂ ਦੇ ਕੋਲ ਬਾਬਾ ਜੋਰਾਵਰ ਸਿੰਘ ਦੀ ਬਾਬਾ ਫਤੇ ਸਿੰਘ ਦੇ ਕੋਲ ਜਾਵਾਂ ਪੁੱਤਰ ਦੀ ਗੱਲ ਸੁਣ ਕੇ ਬਾਬਾ ਮੋਤੀराम ਜੀ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਗੱਲ ਦੇ ਨਾਲ ਲਾਇਆ ਆਖਿਆ ਪੁੱਤਰਾ ਸ਼ਾਬਾਸ਼ ਸ਼ਾਬਾਸ਼ ਮੈਨੂੰ تیرਤੇ ਮਾਨ ਹੈ ਦੇਖਦਾ ਹੈ ਦੇਖਦੇ ਆ ਵਜੀਦੇ ਨੇ ਇਸ਼ਾਰਾ ਕੀਤਾ ਬਾਬਾ ਮੋਤੀराम ਜੀ ਦੇ 7 ਸਾਲ ਦੇ ਪੁੱਤਰ ਨਰਾਇਣੇ ਨੂੰ ਵੀ ਕੋਲੂ ਤੇ ਪੀ ਲੈ ਗਿਆ ਦੇਖਣ ਵਾਲੇ ਲੋਕ ਰੋ ਰਹੇ ਨੇ ਦੇਖੋ ਪਾਪੀ ਕਿਵੇਂ ਜ਼ੁਲਮ ਪਿਆ ਕਰਦਾ ਹੈ ਖੂਨ ਦੇ ਫੁਹਾੜੇ ਲੱਗੇ ਉਸ ਇਧਰ ਪਿੰਜਰੇ ਇੱਕ ਪਾਸੇ ਖੂਨ ਇੱਕ ਪਾਸੇ ਅਖੀਰ ਬਾਬਾ ਮੋਤੀराम ਜੀ ਨੂੰ ਵੀ ਕੋਲੂ ਦੇ ਪੀੜ ਕੇ ਸ਼ਹੀਦ ਕੀਤਾ ਗਿਆ ਸਤਸੰਗਿਓ ਬਾਬਾ ਮੋਤੀराम ਜੀ ਦੀ ਕੁਰਬਾਨੀ ਬੜੀ ਵੱਡੀ ਹੈ ਕਿੱਤੇ ਬਾਬਾ ਮੋਤੀराम ਮਹਾਰਾਜ ਦੀ ਕੁਰਬਾਨੀ ਨੂੰ ਭੁੱਲ ਨਾ ਜਾਇਓ ਇਹ ਬਾਬਾ ਮੋਤੀराम ਤੇਰੇ ਚਰਨਾ ਤੋਂ ਸਦਕੇ ਜਾਈਏ ਤੂੰ ਕਿੰਨਾ ਪਿਆਰ ਸਿੱਖੀ ਦੇ ਨਾਲ ਕੀਤਾ ਹੈ ਕਿੰਨਾ ਪਿਆਰ ਗੁਰੂ ਕੇ ਚਰਨਾ ਦੇ ਨਾਲ ਤੂੰ ਕੀਤਾ ਹੈ ਬਾਬਾ ਮੋਤੀराम ਕਿੰਨਾ ਤੇਰਾ ਗੁਰੂ ਤੇ ਸਦਕ ਹੋਵੇਗਾ ਕਿੰਨਾ ਤੇਰਾ ਗੁਰੂ ਤੇ ਭਰੋਸਾ ਹੋਵੇਗਾ ਤੂੰ ਗੁਰੂ ਕੀ ਸਿੱਖੀ ਦੇ ਲਈ ਆਪਣਾ ਸਰਬੰਸ ਹੀ ਵਾਰ ਦਿੱਤਾ ਬਾਬਾ ਬਾਬਾ ਮੋਤੀ RAM ਬਾਬਾ ਮੋਤੀ RAM ਪੁੰਨ ਕਮਾਇਆ ਗੁਰ ਲਾਲਾ ਤਾਈ ਦੁੱਧ ਪਿਆਇਆ ਤੰਤਨ ਬਾਬਾ ਮੋਤੀ RAM ਜੀ ਸੰਗਤ ਜੀ ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਨਿਮਰਤਾ ਸਹਿਤ ਜਿੱਥੇ ਅਸੀਂ ਸਹਿਬਜ਼ਾਦੇ ਨੂੰ ਯਾਦ ਕਰਨਾ ਹੈ ਖੂਰ ਸ਼ਹੀਦਾਂ ਨੂੰ ਯਾਦ ਕਰਨਾ ਹੈ ਉੱਥੇ ਬਾਬਾ ਮੋਤੀ RAM ਜੀ ਨੂੰ ਵੀ ਯਾਦ ਕਰਨਾ ਹੈ ਕਿਉਂ ਬਾਬਾ ਮੁੱਤੀ RAM ਜੀ ਦੀ ਕੁਰਬਾਨੀ ਬੜੀ ਵੱਡੀ ਜੀ ਬਹੁਤ ਵੱਡੀ ਜੀ ਬਾਬਾ ਮੁੱਤੀ RAM ਜੀ ਦੀ ਕੁਰਬਾਨੀ ਕਿਤੇ ਬਾਬਾ ਮੁੱਤੀ RAM ਜੀ ਦੀ ਕੁਰਬਾਨੀ ਨੂੰ ਭੁੱਲ ਨਾ ਜਾਇਓ ਜਿਸ ਵੇਲੇ ਅਸੀਂ ਬਾਬਾ ਮੁੱਤੀ RAM ਜੀ ਨੂੰ ਯਾਦ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਬੜੇ ਪ੍ਰਸੰਨ ਹੋਣਗੇ ਕਿਉਂ ਗੁਰੂ ਗੋਬਿੰਦ ਸਿੰਘ ਜੀ ਅੱਖਣਗੇ ਤੁਸੀਂ ਅੱਜ ਉਸ ਪਿਆਰੇ ਨੂੰ ਯਾਦ ਕਰ ਰਹੇ ਹੋ ਜਿਨੇ ਮੇਰੇ ਲਾਲਾਂ ਨੂੰ ਦੁੱਧ ਪਿਆਇਆ ਸੀ ਮੇਰੀ ਸਿੱਖੀ ਦੀ ਖਾਤਰ ਆਪਣਾ ਜਨੇ ਸਰਬੰਸ ਵਾਰ ਦਿੱਤਾ ਸੀ ਸਤਸੰਗਿਓ ਜਿਸ ਵੇਲੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਦਾ ਹੈ ਨਾ ਇਸ ਤਰ੍ਹਾਂ ਵਜੀਦੇ ਨੇ ਬਾਬਾ ਮੋਤੀराम ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਤੇ ਪੀੜ ਕੇ ਸ਼ਹੀਦ ਕਰ ਦਿੱਤਾ ਹੈ ਬਾਬਾ ਮੋਤੀराम ਜੀ ਨੇ ਸਿੱਖੀ ਸਦਕ ਨਿਭਾਇਆ ਹੈ ਸਤਸੰਗਿਓ ਗੁਰੂ ਗੋਬਿੰਦ ਸਿੰਘ ਜੀ ਅੱਖ ਲੱਗਦੇ ਸੰਗਤ ਜੀ ਅੱਜ ਬਾਬਾ ਮੋਤੀ RAM ਜੀ ਦਾ ਸਿੱਖੀ ਪਤੀ ਪਿਆਰ ਵੇਖ ਕੇ ਬਾਬਾ ਮੋਤੀ RAM ਦੀ ਕੁਰਬਾਨੀ ਵੇਖ ਕੇ ਅਸੀਂ ਤੁਹਾਡੇ ਨਾਲ ਇੱਕ ਵਚਨ ਕਰਦੇ ਹਾਂ ਬਾਬਾ ਮੋਤੀ RAM ਸਤਖੰਡ ਵਿੱਚ ਜਿੱਥੇ ਮੇਰੇ ਪਰਿਵਾਰ ਦਾ ਵਾਸਾ ਹੋਵੇਗਾ ਮੇਰੇ ਸਹਿਜਾਦਿਆਂ ਦਾ ਵਾਸਾ ਹੋਵੇਗਾ ਉੱਤੇ ਹੀ ਤੇਰੇ ਪਰਿਵਾਰ ਦਾ ਵਾਸਾ ਹੋਵੇਗਾ ਵੇਖੋ ਗੁਰੂ ਗੋਬਿੰਦ ਸਿੰਘ ਜੀ ਨੇ ਕਿੱਡੀ ਵੱਡੀ ਬਖਸ਼ਿਸ਼ ਕਰਤੀ ਕਿੱਡੀ ਵੱਡੀ ਰਹਿਮਤ ਕਰਤੀ ਸਤ ਸੰਗਿਓ ਇੱਥੇ ਅੱਜ ਅਸੀਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ ਸਹਿਬਜ਼ਾਦੇ ਨੂੰ ਯਾਦ ਕਰ ਰਹੇ ਹਾਂ ਔਰ ਛੇਦ ਸਿੰਘਾਂ ਨੂੰ ਯਾਦ ਕਰ ਰਹੇ ਹਾਂ ਉੱਥੇ ਬਾਬਾ ਮੋਤੀराम ਜੀ ਦੀ ਕੁਰਬਾਨੀ ਨੂੰ ਵੀ ਅਸੀਂ ਨਹੀਂ ਭੁੱਲਣਾ ਬਾਬਾ ਮੋਤੀराम ਜੀ ਨੂੰ ਵੀ ਯਾਦ ਕਰਨਾ ਹੈ ਧੰਨ ਬਾਬਾ ਮੋਤੀराम ਪੁੰਨ ਕਮਾਇਆ ਗੁਰ ਲਾਲਾਂ ਤਾਈ ਦੁੱਧ ਪਿਆਇਆ ਗੁਰ ਲਾਲਾਂ ਤਾਈ ਦੁੱਧ ਪਿਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ